ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਭਾਜੀ, ਆਈ ਨਾ ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ? ਯਾਰਾ ਇੱਕ ਸਵਾਲ 20 20 ਵਾਰਾਂ ਤੁਸੀਂ ਕਰੀ ਜਾਂਦੇ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਜਰਾ ਮੈਨੂੰ
ਨਾਮ ਕੀ ਹੈਗਾ ਭਾਜੀ, ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ? ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ।
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ। ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਕਦੋਂ ਗਿਆ, ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਆਈ ਨਾ ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ? ਯਾਰਾ ਇੱਕ ਸਵਾਲ 20 20 ਵਾਰਾਂ ਤੁਸੀਂ ਕਰੀ ਜਾਂਦੇ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਜਰਾ ਮੈਨੂੰ
ਨਾਮ ਕੀ ਹੈਗਾ ਭਾਜੀ, ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ? ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ।
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਕੀ ਨਾਂ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਆਹੀ ਨਾ ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ? ਯਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਮ ਕੀ ਹੈ।
ਜਿਹੜਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਕੀ ਨਾਂ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਆਹੀ ਨਾ ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ? ਯਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਮ ਕੀ ਹੈ।
ਜਿਹੜਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ।
चाय की दुकान लगाई थी, क्यों और क्या वजह?
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
चाय की दुकान आपको सबको पता है, मैं पुलिस में इंस्पेक्टर हूँ, निलंबित हूँ।
ਨਹੀਂ,
तो क्योंकि यहाँ पे मैं विभाग में रहता हूँ, अगर किसी ऑफिस में जाता हूँ या कहीं जाता हूँ तो मैं कोई ना कोई घटना ऐसी बना करके कि ये यहाँ आए थे और इन्होंने किसी को भी प्लान करके मेरे ऊपर मतलब जांचें खोली जा रही हैं।
ਨਾਮ ਕੀ ਹੈਗਾ?
तो मैंने निलंबन पीरियड में साहब को, डीआईजी साहब को, एसएसपी मैडम के पास भी गया था, उन्होंने मेरा लिया नहीं।
ਨਾਮ ਤਾਂ ਦੱਸ ਦਿਓ ਕੀ ਉਹਦਾ। ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
मैंने डीआई साहब के यहाँ एप्लीकेशन दे दिया है कि मैं अपना फुल टाइम कोई व्यवसाय करूंगा जिसकी सैलरी मैं सर से नहीं लूंगा, मतलब डिपार्टमेंट से नहीं लूंगा।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
बाकी आप लोगों को सारी पता है, मैं बाइट आइट देना नहीं चाहता,
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
मैं अपना धंधा कर रहा हूँ, ठीक है, मैं अपना धंधा कर रहा हूँ और आप लोग आ गए, मैंने तो जो भी आप खुद जानते हैं क्या है।
ਅਸੀਂ ਨਾ ਇਹ ਮੀਡੀਆ ਇਸ਼ੂ ਨਹੀਂ ਬਣਾਉਣਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
अब आप लोगों की वजह से देखिए मेरी चाय और निकली जा रही है, धंधा और मेरा गड़बड़ हो रहा है। भैया चाय पीनी हो तो बताओ।
इसका नहीं, चाय पियेंगे आपकी, लेकिन
ਬੜੀ ਖੁਸ਼ੀ ਆ ਜੀ।
हाँ,
ये बताइए कि आपके राजकीय
ਯਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦੇ ਆ।
मेरी आप ये सोचिए, मेरी पत्नी का
ਮੇਰਾ
ਨਾਮ ਕੀ ਹੈਗਾ ਭਾਜੀ?
मोबाइल टेप हो रहा है, मेरा मोबाइल टेप हो रहा है, जैसे कि मैं क्रिमिनल हूँ
ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
भाई। अगर कुछ टेपिंग से अभी तक कुछ निकल आया हो, इन लोगों का कुछ पता नहीं है क्या नेक्सस में किस में क्या हमको इंक्लूड करें, तो
ਕਿੰਨੇ ਪੈਸੇ ਲਾ ਕੇ ਗਿਆ ਸੀ? ਅੱਛਾ ਜੀ,
ਉਹ ਜੀ ਮੈਂ
हम अपना ये धंधा कर रहे हैं। जब तक कि निलंबन पीरियड मेरा चल रहा है, मेरे पास कुछ उस तरह का नहीं हो पा रही गुजर भाई।
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
आप जो सोचो कि इससे मैं सोच रहा हूँ कि ज्यादा हो पाएगी आमदनी, बच्चे पढ़ रहे हैं, मेरे दो दो बच्चे हैं, है ना,
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
तो इसलिए आप रात को चाय की दुकान
धंधे में अपना भाग्य निभा रहा हूँ।
तो आपको निलंबन कहीं संपर्क किया गया है?
ਨਹੀਂ,
कहीं नहीं पुलिस।
कोई भी आज आपने चाय की दुकान लगाई थी, क्यों और क्या वजह? कोई भी आज।
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਭਾਜੀ ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਯਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦੇ ਆ।
ਕੀ ਨਾਂ ਹੈ? ਮਾੜਾ ਦੱਸ ਦਿਓ ਨਾਮ ਕੀ ਹੈਗਾ ਭਾਜੀ?
ਜਿਹੜਾ ਮੇਰਾ ਨਾਂ ਕੋਈ ਨਹੀਂ ਹੈਗਾ ਜੀ, ਪਿੰਡ ਵੀ ਨਹੀਂ ਹੈਗਾ ਮੇਰਾ ਜੀ, ਮੈਂ ਤੇ ਆਦੀਵਾਸੀ।
ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ? ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ,
ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਗਰੀ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਕੀ ਨਾਂ ਤੁਹਾਡੇ?
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਭਾਜੀ, ਆਹੀ ਨਹੀਂ, ਆਹੀ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਬੜੀ ਖੁਸ਼ੀ ਆ ਜੀ। ਯਾਰਾ, ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਮਾੜਾ ਦੱਸ ਦਿਓ ਕੀ ਨਾਮ ਹੈ, ਮਾੜਾ ਦੱਸ ਦਿਓ ਨਾਮ ਕੀ ਹੈਗਾ ਭਾਜੀ?
ਜਿਹੜਾ ਮੇਰਾ ਨਾਂ ਕੋਈ ਨਹੀਂ ਹੈਗਾ ਜੀ।
ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਪਿੰਡ ਵੀ ਨਹੀਂ ਹੈਗਾ ਮੇਰਾ ਜੀ, ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਪੋਤਰੇ ਦਾ ਕੀ ਨਾਂ ਜੀ?
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਭਾਜੀ, ਆਹੀ ਨਹੀਂ, ਆਹੀ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਬੜੀ ਖੁਸ਼ੀ ਆ ਜੀ। ਯਾਰਾ, ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਮਾੜਾ ਦੱਸ ਦਿਓ ਕੀ ਨਾਮ ਹੈ, ਮਾੜਾ ਦੱਸ ਦਿਓ ਨਾਮ ਕੀ ਹੈਗਾ ਭਾਜੀ?
ਜਿਹੜਾ ਮੇਰਾ ਨਾਂ ਕੋਈ ਨਹੀਂ ਹੈਗਾ ਜੀ।
ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਪਿੰਡ ਵੀ ਨਹੀਂ ਹੈਗਾ ਮੇਰਾ ਜੀ, ਮੈਂ ਤੇ ਆਦੀਵਾਸੀ।
ਤੁਸੀਂ ਬੱਚਾ ਜੀ ਕਿੰਨੀ ਦੇਰ
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਕਿੰਨੇ ਦਿਨ ਪਹਿਲਾਂ ਗਿਆ ਸੀ?
ਨਹੀਂ।
ਕਿੱਥੇ ਚੱਲੇ ਪੋਤਰਾ ਲੈਣ? ਪੋਤਰੇ ਦਾ ਕੀ ਨਾਮ ਹੈ? ਪੋਤਰੇ ਦਾ ਕੀ ਨਾਮ ਜੀ? ਕੀ ਨਾਮ ਤੁਹਾਡੇ?
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਹੀ ਨਹੀਂ, ਆਹੀ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਨਾਮ ਦੱਸੋ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਨਾਲ ਗਿਆ? ਯਾਰਾ ਇੱਕ ਸਵਾਲ 20 20 ਵਾਰਾਂ ਤੁਸੀਂ ਕਰੀ ਜਾਂਦੇ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਯਾਰਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਤੁਸੀਂ ਬੱਚਾ ਜੀ ਕਿੰਨੀ ਦੇਰ
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰਾ ਲੈਣ? ਪੋਤਰੇ ਦਾ ਕੀ ਨਾਮ ਹੈ? ਪੋਤਰੇ ਦਾ ਕੀ ਨਾਮ ਜੀ? ਕੀ ਨਾਮ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਹੀ ਨਹੀਂ, ਆਹੀ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਨਾਮ ਦੱਸੋ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਨਾਲ ਗਿਆ? ਯਾਰਾ ਇੱਕ ਸਵਾਲ 20 20 ਵਾਰਾਂ ਤੁਸੀਂ ਕਰੀ ਜਾਂਦੇ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਯਾਰਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਤੁਸੀਂ ਬੱਚਾ ਜੀ ਕਿੰਨੀ
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰੇ ਲੈਣ? ਤੁਹਾਡੇ ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਪੋਤਰੇ ਕੀ ਨਾਂ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਨਾਮ ਦੱਸੋ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿੰਨਾ ਗਿਆ? ਸਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਕੀ ਨਾਂ ਹੈ? ਮਾੜਾ ਦੱਸ ਦਿਓ ਨਾਮ ਕੀ ਹੈ?
ਜਰਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਨ੍ਹਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰੇ ਲੈਣ? ਤੁਹਾਡੇ ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਪੋਤਰੇ ਕੀ ਨਾਂ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਨਾਮ ਦੱਸੋ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿੰਨਾ ਗਿਆ? ਸਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਕੀ ਨਾਂ ਹੈ? ਮਾੜਾ ਦੱਸ ਦਿਓ ਨਾਮ ਕੀ ਹੈ?
ਜਰਾ ਮੈਨੂੰ
ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਨ੍ਹਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰੇ ਲੈਣ? ਤੁਹਾਡੇ ਪੋਤਰੇ ਦਾ ਕੀ ਨਾਮ ਹੈ? ਪੋਤਰੇ ਦਾ ਕੀ ਨਾਮ ਜੀ? ਪੋਤਰੇ ਦਾ ਕੀ ਨਾਮ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਤੁਹਾਡੀ ਹੈਲਪ ਤਾਂ ਹੋਏਗੀ ਨਾ, ਦੇਖੋ। ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿੱਥੇ ਗਿਆ?
ਯਾਰਾ ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਮਾੜੇ ਦੱਸ ਦਿਓ, ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰੇ ਲੈਣ? ਤੁਹਾਡੇ ਪੋਤਰੇ ਦਾ ਕੀ ਨਾਮ ਹੈ? ਪੋਤਰੇ ਦਾ ਕੀ ਨਾਮ ਜੀ? ਪੋਤਰੇ ਦਾ ਕੀ ਨਾਮ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ son of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਤੁਹਾਡੀ ਹੈਲਪ ਤਾਂ ਹੋਏਗੀ ਨਾ, ਦੇਖੋ। ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ? ਯਾਰਾ, ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਯਾਰਾ ਮੈਨੂੰ
ਨਾਮ ਕੀ ਹੈਗਾ ਭਾਜੀ, ਨਾਮ ਕੀ ਹੈਗਾ? ਕਿਨ੍ਹਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ।
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰਾ ਲੈਣ? ਤੁਹਾਡੇ ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਪੋਤਰੇ ਦਾ ਕੀ ਨਾਂ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਤੁਹਾਡੀ ਹੈਲਪ ਤਾਂ ਹੋਏਗੀ ਨਾ, ਦੇਖੋ। ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ। ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ? ਯਾਰਾ, ਇੱਕ ਸਵਾਲ 20 20 ਵਾਰਾਂ ਵੀ ਕਰੀ ਜਾਂਦਾ।
ਮਾੜਾ ਦੱਸ ਦਿਓ ਕੀ ਨਾਂ ਹੈ, ਮਾੜਾ ਦੱਸ ਦਿਓ ਨਾਂ ਕੀ ਹੈ।
ਯਾਰਾ ਮੈਨੂੰ
ਨਾਮ ਕੀ ਹੈਗਾ ਭਾਜੀ, ਨਾਮ ਕੀ ਹੈਗਾ? ਕਿਨ੍ਹਾਂ ਦੇ ਥਰੂ ਗਿਆ ਸੀ ਉਹ?
ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ।
ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਨਹੀਂ।
ਕਿੱਥੇ ਚੱਲੇ ਪੋਤਰਾ ਲੈਣ? ਤੁਹਾਡੇ ਪੋਤਰੇ ਦਾ ਕੀ ਨਾਂ ਹੈ? ਪੋਤਰੇ ਦਾ ਕੀ ਨਾਂ ਜੀ? ਪੋਤਰੇ ਦਾ ਕੀ ਨਾਂ ਤੁਹਾਡੇ? ਬਾਬਾ ਜੀ, ਪੋਤਰੇ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ? ਜੇ ਤੁਸੀਂ ਪ੍ਰੈੱਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਫ੍ਰੀ ਕਿਵੇਂ ਡੰਕੀ ਲੱਗ ਗਈ?
ਇੱਕ ਮਿੰਟ, ਆਈ ਨਹੀਂ, ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ।
ਹੋਏਗੀ ਨਾ ਤੁਹਾਡੀ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਹਾਂ। ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ? ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਸ ਤਰ੍ਹਾਂ ਗਿਆ?
11 1।